ਸਤਿ ਸ੍ਰੀ ਅਕਾਲ ਦੋਸਤੋ, ਨੌਲੇਜ ਫੈਕਟ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਅਸੀਂ ਇਸ ਟੌਪਿਕ ਤੇ ਗੱਲ ਕਰਾਂਗੇ ਵੀ ਹਰ ਸਾਲ ਪੰਦਰਾਂ ਅਗਸਤ ਨੂੰ ਹੀ ਭਾਰਤ ਆਪਦਾ ਆਜ਼ਾਦੀ ਦਿਵਸ ਕਿਉਂ ਮਨਾਉਂਦਾ ਹੈ ਤੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੀ ਰਾਤ ਬਾਰਾਂ ਵਜੇ ਹੀ ਭਾਰਤ ਨੂੰ ਆਜ਼ਾਦੀ ਕਿਉਂ ਮਿਲੀ। ਸੰਨ ਉੱਨੀ ਸੌ ਸੰਤਾਲੀ ਵਿੱਚ ਲੂਇਸ ਮਾਊਂਟਬੈਟਨ ਨੂੰ ਭਾਰਤ ਦਾ ਆਖਰੀ ਵਾਇਸਰਾਏ ਚੁਣਿਆ ਗਿਆ ਤੇ ਅੰਗਰੇਜ਼ੀ ਸਰਕਾਰ ਨੇ ਭਾਰਤ ਨੂੰ ਆਜ਼ਾਦ ਕਰਨ ਲਈ ਤੀਹ ਜੂਨ ਉੱਨੀ ਸੌ ਅਠਤਾਲੀ ਦੀ ਤਰੀਕ ਤੈਅ ਕੀਤੀ। ਤੇ ਉਧਰ ਨਹਿਰੂ ਤੇ ਜਿੰਨਾ ਵਿੱਚ ਆਪਸੀ ਤਕਰਾਰ ਸ਼ੁਰੂ ਹੋ ਗਈ ਸੀ ਤੇ ਜਿੰਨਾ ਨੇ ਇੱਕ ਅਲੱਗ ਦੇਸ਼ ਬਣਾਉਣ ਦੀ ਮੰਗ ਕੀਤੀ ਤੇ ਇਸੇ ਦੌਰਾਨ ਭਾਰਤ ਵਿੱਚ ਕਈ ਥਾਵਾਂ ਤੇ ਦੰਗੇ ਸ਼ੁਰੂ ਹੋ ਗਏ ਸੀ। ਤੇ ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਅੰਗਰੇਜ਼ੀ ਸਰਕਾਰ ਨੇ ਭਾਰਤ ਦੀ ਆਜ਼ਾਦੀ ਦੀ ਤਰੀਕ ਤੀਹ ਜੂਨ ਉੱਨੀ ਸੌ ਅਠਤਾਲੀ ਤੋਂ ਬਦਲ ਕੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਕਰ ਦਿੱਤੀ। ਤੇ ਦੋਸਤੋ, ਸੋਚਣ ਵਾਲੀ ਗੱਲ ਇਹ ਹੈ ਵੀ ਪੰਦਰਾਂ ਅਗਸਤ ਵਾਲਾ ਦਿਨ ਹੀ ਭਾਰਤ ਦੀ ਆਜ਼ਾਦੀ ਲਈ ਕਿਉਂ ਚੁਣਿਆ ਗਿਆ। ਲੂਇਸ ਮਾਊਂਟਬੈਟਨ ਪੰਦਰਾਂ ਅਗਸਤ ਨੂੰ ਲੱਕੀ ਮੰਨਦਾ ਸੀ, ਕਿਉਂਕਿ ਦੂਜੇ ਵਿਸ਼ਵ ਯੁੱਧ ਦੌਰਾਨ ਪੰਦਰਾਂ ਅਗਸਤ ਉੱਨੀ ਸੌ ਪੰਤਾਲੀ ਨੂੰ ਜਾਪਾਨੀ ਫੌਜਾਂ ਨੇ ਅਲਾਈਡ ਫੋਰਸਿਸ ਦੇ ਸਾਹਮਣੇ ਸਰੈਂਡਰ ਕੀਤਾ ਸੀ ਤੇ ਮਾਊਂਟਬੈਟਨ ਉਸ ਸਮੇਂ ਅਲਾਈਡ ਫੋਰਸਿਸ ਦਾ ਕਮਾਂਡਰ ਸੀ। ਪੰਦਰਾਂ ਅਗਸਤ ਵਾਲੀ ਗੱਲ ਤਾਂ ਤੁਹਾਡੇ ਸਮਝ ਵਿੱਚ ਆ ਗਈ ਹੋਵੇਗੀ, ਪਰ ਤੁਸੀਂ ਸੋਚ ਰਹੇ ਹੋਵੋਗੇ ਵੀ ਰਾਤ ਦੇ ਬਾਰਾਂ ਵਜੇ ਹੀ ਭਾਰਤ ਨੂੰ ਕਿਉਂ ਆਜ਼ਾਦ ਕੀਤਾ ਗਿਆ। ਜਦ ਲੂਇਸ ਮਾਊਂਟਬੈਟਨ ਨੇ ਭਾਰਤ ਦੀ ਆਜ਼ਾਦੀ ਦੀ ਤਰੀਕ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੈਅ ਕਰ ਦਿੱਤੀ ਤਾਂ ਭਾਰਤ ਦੇ ਸਾਰੇ ਜੋਤਸ਼ੀਆਂ ਨੇ ਇਸ ਦਾ ਵਿਰੋਧ ਕਰਿਆ, ਕਿਉਂਕਿ ਉਹ ਇਸ ਤਰੀਕ ਨੂੰ ਮਾੜਾ ਮੰਨਦੇ ਸੀ। ਮਾਊਂਟਬੈਟਨ ਨੂੰ ਕਈ ਹੋਰ ਤਰੀਕਾਂ ਦੇ ਵੀ ਸੁਝਾਅ ਦਿੱਤੇ ਗਏ ਸੀ, ਪਰ ਮਾਊਂਟਬੈਟਨ ਤਾਂ ਪੰਦਰਾਂ ਅਗਸਤ ਤੇ ਹੀ ਅੜੇ ਰਹੇ ਤੇ ਜੋਤਿਸ਼ਾਂ ਨੇ ਇਸ ਦਾ ਇੱਕ ਹੋਰ ਤਰੀਕਾ ਕੱਢਿਆ। ਉਹਨਾਂ ਨੇ ਆਜ਼ਾਦੀ ਲਈ ਚੌਦਾਂ ਤੇ ਪੰਦਰਾਂ ਅਗਸਤ ਦੀ ਰਾਤ ਬਾਰਾਂ ਵਜੇ ਦਾ ਸਮੇਂ ਤੈਅ ਕੀਤਾ, ਕਿਉਂਕਿ ਅੰਗਰੇਜ਼ਾਂ ਦੇ ਹਿਸਾਬ ਨਾਲ ਦਿਨ ਬਾਰਾਂ ਵਜੇ ਸ਼ੁਰੂ ਹੁੰਦਾ ਹੈ ਤੇ ਹਿੰਦੂ ਕੈਲੰਡਰ ਦੇ ਹਿਸਾਬ ਨਾਲ ਦਿਨ ਸੂਰਜ ਚੜ੍ਹਨ ਦੇ ਨਾਲ ਸ਼ੁਰੂ ਹੁੰਦਾ ਹੈ। ਜੋਤਸ਼ਾਂ ਨੇ ਜਵਾਹਰ ਲਾਲ ਨਹਿਰੂ ਨੂੰ ਇੱਕ ਗੱਲ ਹੋਰ ਆਖੀ ਵੀ ਉਹ ਆਪਣੀ ਆਜ਼ਾਦੀ ਦੀ ਸਪੀਚ ਗਿਆਰਾਂ ਇਕਵੰਜਾ ਤੋਂ ਸ਼ੁਰੂ ਕਰਕੇ ਬਾਰਾਂ ਵਜੇ ਖਤਮ ਕਰ ਦੇਣ, ਤਾਂ ਜੋ ਰਾਤ ਬਾਰਾਂ ਵਜੇ ਸ਼ੰਖ ਦੀ ਆਵਾਜ਼ ਨਾਲ ਆਜ਼ਾਦ ਭਾਰਤ ਦੀ ਨੀਂਹ ਰੱਖੀ ਜਾ ਸਕੇ। ਉਮੀਦ ਹੈ ਤੁਹਾਨੂੰ ਆਪਣੇ ਸਵਾਲਾਂ ਦਾ ਜਵਾਬ ਮਿਲ ਗਿਆ ਹੋਵੇਗਾ। ਧੰਨਵਾਦ ਦੋਸਤੋ ਸਾਡਾ ਵੀਡੀਓ ਅੰਤ ਤੱਕ ਦੇਖਣ ਲਈ। ਜੇ ਵੀਡੀਓ ਚੰਗਾ ਲੱਗਿਆ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਅਜਿਹੀਆਂ ਹੋਰ ਵੀਡੀਓ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।